ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ yellow chana dal ਬਣਾਵਾਂਗੇ। ਇੱਥੇ ਮੈਂ ਇਹਨੂੰ ਪਹਿਲਾਂ ਹੀ ਕੁੱਕਰ ਦੇ ਵਿੱਚ ਉਬਾਲ ਲਿਆ ਸੀਗਾ ਤੇ ਵੀਡੀਓ ਬਣਾਉਣੀ ਭੁੱਲ ਗਈ ਸੀ, ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਇੱਥੇ ਮੈਂ ਜਿੰਜਰ ਗਾਰਲਿਕ ਤੇ ਪਿਆਜ਼ ਤੇ ਟਮਾਟਰ, ਕੋਰੀਐਂਡਰ ਨੂੰ ਮੋਟਾ-ਮੋਟਾ ਕੱਟ ਲਿਆ ਸੀ। ਸਾਈਡ ਤੇ ਆਪਾਂ ਪੈਨ ਦੇ ਵਿੱਚ ਦੋ ਵੱਡੇ ਚਮਚ ਆਪਾਂ ਆਇਲ ਦੇ ਐਡ ਕਰਾਂਗੇ। ਆਇਲ ਨੂੰ ਹਲਕਾ ਜਿਹਾ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਚਮਚ ਜੀਰਾ ਐਡ ਕਰਾਂਗੇ। ਜੀਰਾ ਬਰਾਊਨ ਹੋਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਅੱਜ ਲਸਣ ਤੇ ਜਿੰਜਰ ਨੂੰ ਪਾਵਾਂਗੇ, ਹਲਕਾ ਜਿਹਾ ਬਰਾਊਨ ਕਰਾਂਗੇ, ਕਿਉਂਕਿ ਮੈਂ ਅੱਜ ਸਭ ਤੋਂ ਪਹਿਲਾਂ ਤਾਂ ਇਹ ਜਿੰਜਰ ਗਾਰਲਿਕ ਜਦੋਂ ਵੀ ਆਪਾਂ ਕਰਨਾ, ਮੋਟਾ ਕੱਟਣਾ, ਜਦੋਂ ਵੀ ਆਪਾਂ ਦਾਲ ਦੇ ਵਿੱਚ ਪਾਉਣਾ ਆ, ਉਹਨੂੰ ਗ੍ਰੈਂਡ ਨਹੀਂ ਕਰਨਾ ਆ, ਤਾਂ ਕਿ ਜੋ ਉਹਦਾ ਟੇਸਟ ਦਾਲ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਵੇ। ਤੇ ਇੱਥੇ ਨਾਲ ਹੀ ਹੁਣ ਮੈਂ ਪਿਆਜ਼ ਐਡ ਕਰਤੇ ਸੀ। ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਾਂਗੇ, ਹਲਕਾ ਜਿਹਾ ਬਰਾਊਨ ਕਰਾਂਗੇ, ਤੇ ਨਾਲ ਹੀ ਮੈਂ ਦੋ ਇੱਥੇ ਹਰੀਆਂ ਮਿਰਚਾਂ ਪਾਉਂਗੀ। ਤੇ ਪਿਆਜ਼ ਭੁੱਜ ਕੇ ਆਪਣਾ ਤਿਆਰ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ। ਟਮਾਟਰ ਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਪਾਵਾਂਗੇ, ਤਾਂ ਕਿ ਜੋ ਆਪਣਾ ਟਮਾਟਰ ਆ ਉਹ ਗਲ ਜਾਵੇ। ਮਿਕਸ ਕਰਾਂਗੇ। ਦਾਲ ਦੇ ਵਿੱਚ ਤੁਸੀਂ ਲੂਣ ਸਵਾਦ ਅਨੁਸਾਰ ਪਾਉਣਾ, ਕਿਉਂਕਿ ਆਲਰੇਡੀ ਆਪਾਂ ਦਾਲ ਦੇ ਵਿੱਚ ਪਹਿਲਾਂ ਹੀ ਲੂਣ, ਮਿਰਚ, ਮਸਾਲਾ, ਹਲਦੀ ਪਾਤਾ ਸੀ। ਤੇ ਇੱਥੇ ਚਣੇ ਦਾਲ ਲਈ ਤੁਸੀਂ ਕੋਈ ਵੀ ਮਸਾਲਾ ਨਹੀਂ ਪਾਉਣਾ ਆ, ਗਰਮ ਮਸਾਲਾ ਜਿੱਦਾਂ ਹੁੰਦਾ ਆ, ਇਹ ਇਕੱਲਾ ਇਦਾਂ ਹੀ ਬਣ ਕੇ ਤਿਆਰ ਹੁੰਦੀ ਆ। ਤੇ ਇਹਦੇ ਵਿੱਚ ਹੁਣ ਆਪਾਂ ਦਾਲ ਐਡ ਕਰਾਂਗੇ, ਫਿਰ ਕੁੱਕਰ ਦੇ ਵਿੱਚ ਪਾ ਦਾਂਗੇ। ਦਾਲ ਬਣ ਕੇ ਬਹੁਤ ਜ਼ਿਆਦਾ ਵਧੀਆ ਤਿਆਰ ਹੋਈ ਆ, ਬਹੁਤ ਜ਼ਿਆਦਾ ਜਮੀ ਦਾਲ ਬਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਕੋਰੀਐਂਡਰ ਐਡ ਕਰ ਦਾਂਗੇ ਤੇ ਫਿਰ ਇਹਨੂੰ ਮਿਕਸ ਕਰਾਂਗੇ। ਪੰਜ ਕੁ ਮਿੰਟ ਲਈ ਢੱਕ ਕੇ ਰੱਖ ਦਾਂਗੇ ਤਾਂ ਕਿ ਜੋ ਕੋਰੀਐਂਡਰ ਆ ਉਹ ਚੰਗੀ ਤਰ੍ਹਾਂ ਗਲ ਜਾਵੇ ਇਹਦੇ ਵਿੱਚ। ਪੰਜ ਮਿੰਟ ਤੋਂ ਬਾਅਦ ਆਪਣੀ ਦਾਲ ਤਿਆਰ ਆ। ਫਾਈਨਲ ਲੁੱਕ ਮੇਰੀ ਦਾਲ ਦੀ ਆ ਆ। ਦਾਲ ਬਣ ਕੇ ਬਹੁਤ ਜ਼ਿਆਦਾ ਜਮੀ ਬਣੀ ਸੀ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ।